ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਹਾਂ ਇਸ ਟਾਈਮ ਦੁਨੀਆ ਦੇ ਸਭ ਤੋਂ ਖੂਬਸੂਰਤ ਦੇਸ਼ ਸਿੰਗਾਪੁਰ ਦੇ ਵਿੱਚ ਤੇ ਅੱਜ ਇਹ ਸਾਡਾ ਪਹਿਲਾ ਦਿਨ ਹੈ ਸਿੰਗਾਪੁਰ ਦੇ ਵਿੱਚ ਤੇ ਬਹੁਤ ਹੀ ਸੋਹਣਾ ਤੇ ਪਿਆਰਾ ਦੇਸ਼ ਹੈ ਸਿੰਗਾਪੁਰ। ਸੋ ਦੇਖਦੇ ਹਾਂ ਕਿ ਇੱਥੋਂ ਦੀ ਜਿਹੜੀ ਆਵਾਜਾਈ, ਲੋਕ ਤੇ ਇੱਥੋਂ ਦਾ ਰਹਿਣਾ ਸਹਿਣਾ ਕਿਵੇਂ ਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਉੱਚੀਆਂ ਉੱਚੀਆਂ ਇਮਾਰਤਾਂ ਤੇ ਬਹੁਤ ਹੀ ਖੂਬਸੂਰਤ ਇਹ ਇਮਾਰਤਾਂ ਬਣੀਆਂ ਹੋਈਆਂ ਨੇ, ਜੋ ਕਿ ਇੰਡੀਆ ਤੋਂ 100 ਸਾਲ ਅੱਗੇ ਇਹ ਦੇਸ਼ ਚੱਲ ਰਿਹਾ ਹੈ ਤੇ ਬਹੁਤ ਹੀ ਪਿਆਰਾ ਦੇਸ਼। ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਪਾਸੇ ਨੂੰ ਜਾਣ ਲਈ ਇੱਥੇ ਡਾਇਰੈਕਸ਼ਨ ਬਣੀ ਹੋਈ ਹੈ। ਅਗਰ ਤੁਸੀਂ ਕਿੱਧਰ ਵੱਲ ਨੂੰ ਵੀ ਮੁੜਨਾ ਹੈ ਤਾਂ ਇਹ ਡਾਇਰੈਕਸ਼ਨਾਂ ਦੇ ਹਿਸਾਬ ਨਾਲ ਇੱਥੇ ਦੇ ਲੋਕ ਜਿਹੜੇ ਡਰਾਈਵ ਕਰਦੇ ਨੇ। ਸੋ ਸਾਹਮਣੇ ਓਵਰ ਬ੍ਰਿਜ ਬਣਿਆ ਹੋਇਆ ਹੈ ਅਤੇ ਮੈਡਮ ਤੇ ਆਰੀਅਨ ਜਿਹੜੇ ਅੱਗੇ ਜਾ ਰਹੇ ਨੇ। ਸੋ ਬਹੁਤ ਹੀ ਪਿਆਰਾ ਵੈਦਰ ਹੈ ਇੱਥੋਂ ਦਾ। ਕਦੇ ਬਾਰਿਸ਼ ਹੋਣ ਲੱਗ ਜਾਂਦੀ ਹੈ ਅਤੇ ਕਦੇ ਧੁੱਪ ਚੜ੍ਹ ਜਾਂਦੀ ਹੈ। ਜ਼ਿਆਦਾ ਇੱਥੇ ਮੌਸਮ ਇੱਕੋ ਸਾਰ ਹੀ ਰਹਿੰਦਾ ਹੈ, ਨਾ ਹੀ ਇੱਥੇ ਸਰਦੀ ਪੈਂਦੀ ਹੈ, ਨਾ ਹੀ ਜ਼ਿਆਦਾ ਗਰਮੀ। ਬਹੁਤ ਵਧੀਆ ਅਤੇ ਪਿਆਰਾ ਦੇਸ਼ ਹੈ ਇਹ ਸਿੰਗਾਪੁਰ। ਅਤੇ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਪਹਿਲਾਂ ਰੁਕੀਆਂ ਸਨ ਆਰੀਅਨ ਅਤੇ ਮੈਡਮ ਨੂੰ ਪਾਸ ਦੇਣ ਲਈ ਤੇ ਅਸੀਂ ਹੁਣ ਕਰਨਾ ਹੈ ਸੜਕ ਪਾਰ। ਤੇ ਦੇਖ ਸਕਦੇ ਹੋ ਤੁਸੀਂ ਗੱਡੀਆਂ ਰੁਕ ਗਈਆਂ ਨੇ ਤੇ ਗੱਡੀਆਂ ਇਹ ਰੋਕ ਕੇ ਜਿਹੜਾ ਪਾਸ ਕਰਾ ਰਹੀਆਂ ਨੇ ਜੈਬਰਾ ਕ੍ਰੋਸ ਤੋਂ। ਸੋ ਬਹੁਤ ਹੀ ਗ੍ਰੀਨਰੀ ਵਾਲਾ ਇਹ ਦੇਸ਼ ਸਿੰਗਾਪੁਰ। ਤੁਸੀਂ ਦੇਖ ਸਕਦੇ ਹੋ ਹਰ ਪਾਸੇ ਗ੍ਰੀਨਰੀ ਹੀ ਗ੍ਰੀਨਰੀ ਨਜ਼ਰ ਆ ਰਹੀ ਹੈ ਅਤੇ ਲੋਕ ਜਿਹੜੇ ਟ੍ਰੈਫਿਕ ਰੂਲਾਂ ਦਾ ਬਹੁਤ ਹੀ ਪਾਲਣ ਕਰਦੇ ਨੇ, ਕਿਉਂਕਿ ਜਿਹੜੇ ਰੂਲਸ ਨਹੀਂ ਇੱਥੇ ਫੋਲੋ ਕਰਦਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਹੁੰਦੀ ਹੈ। ਸੋ ਬਹੁਤ ਢੰਗ ਦੇ ਨਾਲ ਇੱਥੋਂ ਸੇਫ ਡਰਾਈਵਿੰਗ ਲੋਕ ਕਰਦੇ ਹਨ ਅਤੇ ਹਰ ਇੱਕ ਇਨਸਾਨ ਇੱਥੇ ਜਿਹੜਾ ਉਹ ਸੇਫ ਰਹਿੰਦਾ ਆ। ਸੋ ਅਸੀਂ ਓਵਰਬ੍ਰਿਜ ਦੇ ਥੱਲੇ ਤੋਂ ਲੰਘ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਸਾਰੇ ਜਿਹੜੇ ਲੋਕ ਨੇ ਉਹ ਆਪਣੋ ਆਪਣੇ ਜਿਹੜੀ ਲਾਈਨ 'ਤੇ ਚੱਲ ਰਹੇ ਨੇ। ਤੇ ਇਹ ਜਿਹੜੀ ਲਾਈਨਾਂ ਤੁਸੀਂ ਦੇਖ ਰਹੇ ਹੋ, ਇਹ ਫੋਰ ਲਾਈਨ ਜਿਹੜਾ ਰੋਡ ਹੈ। ਇਸ ਦੇ ਉੱਪਰ ਜਿੰਨੀ ਸਪੀਡ ਦੇ ਉੱਪਰ ਤੁਸੀਂ ਜਾਣਾ, ਉਸ ਹਿਸਾਬ ਦੇ ਨਾਲ ਇਸ ਲਾਈਨ 'ਤੇ ਤੁਸੀਂ ਉੱਪਰ ਚੱਲਣਾ ਹੁੰਦਾ ਹੈ।
ਸੋ ਦੇਖੋ ਕਿੰਨਾ ਪਿਆਰਾ ਦੇਸ਼ ਹੈ, ਬਹੁਤ ਹੀ ਸੋਹਣਾ ਦੇਸ਼ ਸਿੰਗਾਪੁਰ। ਜਦੋਂ ਵੀ ਤੁਹਾਨੂੰ ਕਦੇ ਟਾਈਮ ਮਿਲੇ ਤਾਂ ਸਿੰਗਾਪੁਰ ਦੇਸ਼ ਜਿਹੜਾ ਹੈ ਜ਼ਰੂਰ ਦੇਖਿਓ। ਬਹੁਤ ਹੀ ਵਧੀਆ ਇੱਕ ਦੇਸ਼ ਹੈ ਅਤੇ ਬਜਟ ਦੇ ਵਿੱਚ ਵੀ ਠੀਕ ਹੈ। ਸੋ ਇੱਥੇ ਜਿਹੜਾ ਰਹਿਣਾ ਸਹਿਣਾ ਹੈ, ਉਹ ਥੋੜ੍ਹਾ ਮਹਿੰਗਾ ਪੈ ਸਕਦਾ ਆ। ਸੋ ਅਗਰ ਤੁਸੀਂ ਘੁੰਮਣ ਜਾਣਾ ਆ ਤਾਂ ਇਹ ਤੁਹਾਡੇ ਲਈ ਇੱਕ ਬੈਸਟ ਆਪਸ਼ਨ ਹੈ ਅਤੇ ਸਿੰਗਾਪੁਰ ਦਾ ਪਾਸਪੋਰਟ ਵੀ ਪਹਿਲੇ ਨੰਬਰ 'ਤੇ ਦੁਨੀਆ ਦੇ ਵਿੱਚ ਆਉਂਦਾ ਹੈ। ਸੋ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟ ਸਿੰਗਾਪੁਰ ਦਾ ਹੀ ਹੈ। ਸੋ ਇਹ ਦੇਖੋ ਕਿ ਕਿੰਨਾ ਪਿਆਰਾ ਵਿਊ ਇਸ ਦੇਸ਼ ਦਾ ਹੈ। ਸੋ ਇਹ ਤੁਸੀਂ ਦੇਖ ਸਕਦੇ ਹੋ, ਮਰੀਨਾ ਸੈਂਟਰ ਦੀ ਡਾਇਰੈਕਸ਼ਨ ਦਿੱਤੀ ਹੋਈ ਹੈ। ਸੋ ਡਬਲ ਬੱਸਾਂ ਇੱਥੇ ਜਿਹੜੀਆਂ ਨੇ, ਡਬਲ ਲੇਅਰ ਬਹੁਤ ਜ਼ਿਆਦਾ ਚੱਲਦੀਆਂ ਨੇ ਜ਼ਿਆਦਾਤਰ, ਅਤੇ ਜਿਹੜੇ ਰੂਲਸ ਨੂੰ ਫੋਲੋ ਕਰਨਾ ਇਹਨਾਂ ਲੋਕਾਂ ਦੇ ਵਿੱਚ ਆਮ ਦੇਖਿਆ ਜਾ ਸਕਦਾ ਹੈ। ਇਹ ਚਰਚ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੀ ਚਰਚ ਬਣੀ ਹੋਈ ਹੈ, ਚਰਚ ਦਾ ਵਿਊ ਤੇ ਲੋਕ ਇੱਥੇ ਚਰਚ ਵਿੱਚ ਵੀ ਪਹੁੰਚਦੇ ਹਨ ਅਤੇ ਟ੍ਰੈਫਿਕ ਰੂਲ, ਟ੍ਰੈਫਿਕ ਗੱਡੀਆਂ ਜਿਹੜੀਆਂ ਨੇ ਉਹ ਸਾਰੀਆਂ ਰੁਕੀਆਂ ਹੋਈਆਂ ਨੇ, ਕਿਉਂਕਿ ਰੈੱਡ ਲਾਈਟ ਉਰੇ ਜੰਪ ਕਰਨਾ ਬਹੁਤ ਹੀ ਹਾਨੀਕਾਰਕ ਹੁੰਦਾ ਹੈ। ਸੋ ਕੋਈ ਵੀ ਰੈੱਡ ਲਾਈਟ ਜੰਪ ਨਹੀਂ ਕਰਦਾ ਅਤੇ ਹਰ ਇੱਕ ਦੇ ਲਈ ਡਾਇਰੈਕਸ਼ਨ ਜਿਹੜੀ ਹੈ ਬਣੀ ਹੋਈ ਹੈ ਅਤੇ ਬਹੁਤ ਵਧੀਆ ਲੱਗ ਰਿਹਾ। ਅੱਜ ਅਸੀਂ ਪਹਿਲੇ ਦਿਨ ਸਿੰਗਾਪੁਰ ਦੇ ਵਿੱਚ ਘੁੰਮ ਰਹੇ ਹਾਂ ਪਰਿਵਾਰ ਸਮੇਤ ਅਤੇ ਇਹ ਵੀ ਇੱਕ ਸੁਪਨਾ ਹੁੰਦਾ ਹੈ ਜ਼ਿੰਦਗੀ ਦੇ ਵਿੱਚ ਇਨਸਾਨ ਦਾ ਕਿ ਆਪਾਂ ਦੇਸ਼ ਅਤੇ ਦੁਨੀਆ ਘੁੰਮੀਏ। ਸੋ ਅੱਜ ਅਸੀਂ ਸਿੰਗਾਪੁਰ ਦੇ ਵਿੱਚ ਪਰਿਵਾਰ ਦੇ ਨਾਲ ਘੁੰਮ ਰਹੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਜੈਬਰਾ।